ਬੰਦ ਕਰੋ, ਬੰਦ ਕਰੋ। ਔਰਤ ਵਿਰੋਧੀ ਮਾਨਸਿਕਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਿਲਾ ਡਾਕਟਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਔਰਤ ਵਿਰੋਧੀ ਮਾਨਸਿਕਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਇੱਥੇ ਹੀ ਬਸ ਨਹੀਂ, ਸਾਡੇ ਵਿੱਚ ਬੀਬੀਆਂ ਨਹੀਂ ਹੈਗਾ, ਇਹ ਸਹੀ ਗੱਲ ਆ, ਪਰ ਮਰਦ ਨੂੰ ਤਾਕਤਵਰ ਕਿਹਨੇ?
ਅੱਜ ਕੀ ਕਾਰਨ ਹੈ ਜਿਹੜਾ ਤੁਹਾਨੂੰ ਮੰਗ ਪੱਤਰ ਦੇਣੇ ਪੈ ਰਹੇ ਆ?
ਪਿਛਲੇ ਮਹੀਨੇ ਜੀ ਨੌ ਅੱਠ ਨੌ ਅਗਸਤ ਦੀ ਰਾਤ ਨੂੰ ਕਲਕੱਤਾ ਦੇ ਵਿੱਚ ਇੱਕ ਮਹਿਲਾ ਡਾਕਟਰ ਨਾਲ ਜਬਰ ਜਨਾਹ ਹੋਇਆ, ਜਿਹਦਾ ਡੇਢ ਜਾਂ ਦੋ ਮਹੀਨੇ ਹੋਣ ਵਾਲੇ ਨੇ। ਹਲੇ ਤੱਕ ਕਹਿ ਲਓ ਪੁਲਿਸ ਨੇ ਜਾਂ ਸਾਡੇ ਪ੍ਰਸ਼ਾਸਨ ਨੇ ਜਾਂ ਸਾਡੀ ਨਿਆਂ ਵਿਵਸਥਾ ਨੇ ਹਲੇ ਤੱਕ ਕੋਈ ਔਰਤਾਂ ਨੂੰ ਇਨਸਾਫ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਇਹ ਘਟਨਾਵਾਂ ਨੇ ਜਿਹੜੀਆਂ ਬੇਰੋਕ ਬੇਰੋਕ ਜਾਰੀ ਨੇ। ਤੁਸੀਂ ਦੇਖਿਆ ਹੋਣਾ ਕਿ ਬਦਲਾਪੁਰ ਦੀ ਘਟਨਾ, ਉਸ ਤੋਂ ਬਾਅਦ ਉਜੈਨ ਦੀ ਘਟਨਾ, ਬ੍ਰਿਗੇਡੀਅਰ ਦੇ ਬੇਟੀ ਨਾਲ ਉੜੀਸਾ ਦੇ ਵਿੱਚ ਘਟਨਾ ਹੋਈ। ਇਹ ਸਾਰੀਆਂ ਘਟਨਾਵਾਂ ਨੇਗੀਆਂ ਸਾਡਾ ਨਿਆਂ ਵਿਵਸਥਾ ਜਿਹੜੀ ਸੁੱਤੀ ਪਈ ਆ ਉਹਦੇ ਕਾਰਨ ਹੋ ਰਹੀਆਂ ਨੇ। ਨਾ ਸਾਡਾ ਜਿਹੜਾ ਇੱਥੋਂ ਦਾ ਕੋਈ ਪੁਲਿਸ ਸਿਸਟਮ ਆ ਉਹ ਕਾਰਵਾਈ ਕਰਦਾ। ਜਿਹੜੀਆਂ ਔਰਤਾਂ ਦੇ ਨਾਲ ਘਟਨਾਵਾਂ ਨੇ ਲਗਾਤਾਰ ਵੱਧ ਰਹੀਆਂ ਨੇ। ਕੰਮਾਂ ਕਾਰਾਂ ਵਾਲੀਆਂ ਥਾਵਾਂ ਦੇ ਔਰਤਾਂ ਨੇ ਜੋ ਬਣਾਇਆ ਹੋਇਆ ਗਾ ਕਿ ਐਂਟੀ ਸੈਕਸ਼ੂਅਲ ਹਰਾਸਮੈਂਟ ਸੰਸਥਾਵਾਂ ਬਣਾਈਆਂ ਹੋਈਆਂ ਨੇ, ਉਹ ਨੇਗੀਆਂ ਜਿਹੜੀਆਂ ਸਿਰਫ ਹੱਥ ਠੋਕਾ ਬਣ ਕੇ ਰਹਿ ਗਈਆਂ ਨੇ ਸਰਕਾਰ ਦਾ। ਤੇ ਸਰਕਾਰਾਂ ਜਦੋਂ ਕੋਈ ਇਦਾਂ ਦਾ ਕੇਸ ਵਾਪਰਦਾ ਗਾ, ਸਰਕਾਰਾਂ ਮਤਲਬ ਕੋਈ ਸਖਤ ਕਾਨੂੰਨ ਬਣਾਉਣ ਦੀ ਬਜਾਏ ਜਾਂ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਇੱਕ ਦੂਜੇ ਉੱਪਰ, ਆਪਦੇ ਵਿਰੋਧੀਆਂ ਉੱਪਰ ਚਿੱਕੜ ਉਛਾਲੀ ਕਰਦੀਆਂ ਨੇ। ਇਹਨਾਂ ਜਿਹੜੀਆਂ ਘਟਨਾਵਾਂ ਨੇ ਇਹਨਾਂ ਨੂੰ ਰੋਕਣ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ। ਸਿਰਫ ਆਪਣੀ ਕਹਿ ਲਓ ਸਰਕਾਰ ਦੀ ਪ੍ਰਮੋਸ਼ਨ ਕਰਦੀਆਂ ਨੇ ਕਿ ਤੁਹਾਡੇ ਏਰੀਏ 'ਚ ਆਹ ਹੋ ਗਿਆ, ਸਾਡਾ ਏਰੀਆ ਸਾਫ਼ ਆ। ਤੇ ਜਿਹੜੇ ਦੋਸ਼ੀ ਆਪਾਂ ਹੁਣ ਪਿਛਲੇ ਟਾਈਮ ਦਾ ਇੱਕ ਦੋ ਦੇਖੀਏ ਕਿ ਜਿਹੜੇ ਦੋਸ਼ੀ ਨੇ, ਜਿੱਦਾਂ ਬ੍ਰਿਜ ਭੂਸ਼ਣ ਹੋ ਗਿਆ, ਪ੍ਰਜਵਲ ਰਵੰਨਾ ਹੋ ਗਿਆ, ਹੋਰ ਬਹੁਤ ਸਾਰੇ ਦੋਸ਼ੀ ਨੇ ਜਿਨ੍ਹਾਂ ਨੂੰ ਸਰਕਾਰਾਂ ਜਿਹੜੀਆਂ ਬਚਾ ਰਹੀਆਂ ਨੇ। ਬਿਲਕਿਸ ਬਾਨੋ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਕਿੱਦਾਂ ਜੇਲ੍ਹ ਚੋਂ ਕੱਢ ਕੇ ਜਿਹੜਾ ਸਨਮਾਨਿਤ ਕੀਤਾ ਗਿਆ, ਜਿਹਦੇ ਕਾਰਨ ਇਹ ਸਰਕਾਰਾਂ ਜਿਹੜੀਆਂ ਦੋਸ਼ੀਆਂ ਨੂੰ ਬਚਾ ਬਚਾ ਰਹੀਆਂ ਨੇ ਤੇ ਹੋਰ ਲੋਕਾਂ ਦੇ ਵੀ ਹੌਸਲੇ ਪੈ ਰਹੇ ਨੇ ਜਿਹੜੇ ਔਰਤ ਨਾਲ ਇਦਾਂ ਦੀਆਂ ਮਾੜੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹਦੇ ਵਿੱਚ ਕੀ ਮੰਗਾਂ ਰੱਖੀਆਂ ਗਈਆਂ?
ਅਸੀਂ ਜਿਹੜਾ ਇੱਕ ਤਾਂ ਕਲਕੱਤੇ ਵਾਲੀ ਘਟਨਾ ਜਿਹਦੇ ਵਿੱਚ ਮੇਨ ਆ ਗਈ ਵੀ ਕਲਕੱਤੇ ਵਾਲੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿੰਨੇ ਵੀ ਦੋਸ਼ੀ ਨੇ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਔਰਤਾਂ ਖਿਲਾਫ ਜਿਹੜੀਆਂ ਕੰਮਕਾਰ ਵਾਲੀਆਂ ਥਾਵਾਂ ਤੇ ਘਟਨਾਵਾਂ ਹੋ ਰਹੀਆਂ ਨੇ, ਉੱਥੇ ਜਿਹੜੀਆਂ ਐਂਟੀ ਸੈਕਸ਼ੂਅਲ ਹਰਾਸਮੈਂਟ ਜਿਹੜੀਆਂ ਬਣੀਆਂ ਹੋਈਆਂ ਨੇ ਸੰਸਥਾਵਾਂ, ਉਹ ਪ੍ਰੋਪਰ ਕੰਮ ਕਰਨ। ਜਿਹੜੇ ਇਦਾਂ ਦੇ ਕੇਸ ਨੇਗੇ ਨਿਰਪੱਖ ਹੋ ਕੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ, ਕਿਸੇ ਵੀ ਸਰਕਾਰ ਦਾ ਦਬਾਅ ਨਹੀਂ ਹੋਣਾ ਚਾਹੀਦਾ। ਮਤਲਬ ਜਿੱਦਾਂ ਹੁਣ ਉੱਥੇ ਤ੍ਰਿਣਮੂਲ ਕਾਂਗਰਸ ਆ ਗਈ, ਉੱਥੇ ਜਿਹੜੇ ਦੋਸ਼ੀਆਂ ਨੂੰ ਬਚਾਉਣ ਦੀ ਸ਼ਰੇਆਮ ਕੋਸ਼ਿਸ਼ ਹੋ ਰਹੀ ਆ, ਸਾਨੂੰ ਪਤਾ ਗਾ। ਪ੍ਰਜਵਲ ਰਵੰਨਾ ਨੂੰ ਸ਼ਰੇਆਮ ਬਚਾਇਆ ਗਿਆ, ਬ੍ਰਿਜ ਭੂਸ਼ਣ ਨੂੰ ਸ਼ਰੇਆਮ ਬਚਾਇਆ ਗਿਆ। ਇਦਾਂ ਦੀ ਕੋਈ ਨਹੀਂ ਹੋਣੀ ਚਾਹੀਦੀ। ਨਿਰਪੱਖ ਹੋ ਕੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਦੇ ਕੇਸਾਂ ਦੀ ਜਾਂਚ ਕਰਕੇ ਉਹਨਾਂ ਨੂੰ ਬਣਦੀ ਜਿਹੜੀ ਸਜ਼ਾ ਮਿਲਣੀ ਚਾਹੀਦੀ।
ਅੱਜ ਕਿਹੜੀ ਸੰਸਥਾ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ?
ਅਸੀਂ ਇਸਤਰੀ ਜਾਗਿ੍ਰਤੀ ਮੰਚ, ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ, ਆਸ਼ਾ ਵਰਕਰ ਫੈਸਿਲਿਟੇਟਰ ਯੂਨੀਅਨ ਤੇ ਪੰਜਾਬ ਸਟੂਡੈਂਟ ਯੂਨੀਅਨ ਦੇ ਜਿਹੜੀਆਂ ਔਰਤਾਂ ਨੇ ਇੱਥੇ ਇਕੱਠੀਆਂ ਹੋਈਆਂ ਨੇ।
ਠੀਕ ਹੈ, ਓਕੇ।